ਸਟਾਰਟ। ਸ੍ਰੀਲੰਕਾ ਹਿੰਦ ਮਹਾਸਾਗਰ ਖੇਤਰ ਵਿੱਚ ਭਾਰਤ ਦਾ ਸਭ ਤੋਂ ਨੇੜਲਾ ਗੁਆਂਢੀ ਹੈ। ਡੰਡੀ। ਭਾਰਤ ਨਾਲ ਇਸ ਦੇ ਸੱਭਿਆਚਾਰਕ ਸਬੰਧ ਸਦੀਆਂ ਪੁਰਾਣੇ ਹਨ। ਡੰਡੀ। ਅਸ਼ੋਕ ਮਹਾਨ ਦੇ ਸਮੇਂ ਵਿੱਚ ਭਾਰਤ ਤੋਂ ਹੀ ਬੁੱਧ ਧਰਮ ਇੱਥੇ ਗਿਆ ਸੀ। ਡੰਡੀ। ਭਾਰਤੀ ਮੂਲ ਦੇ ਤਾਮਿਲ ਲੋਕ ਇੱਥੇ ਸੈਂਕੜੇ ਵਰ੍ਹਿਆਂ ਤੋਂ ਵਸੇ ਹੋਏ ਹਨ। ਡੰਡੀ। ਦੋਹਾਂ ਦੇ ਵਪਾਰਕ ਸਬੰਧ ਵੀ ਸਦੀਆਂ ਪੁਰਾਣੇ ਹਨ। ਡੰਡੀ। ਸ੍ਰੀਲੰਕਾ ਦਾ ਆਰਥਿਕ ਟਿਕਾਅ ਵੱਡੀ ਹੱਦ ਤੱਕ ਭਾਰਤ ਉੱਤੇ ਹੀ ਨਿਰਭਰ ਕਰਦਾ ਹੈ। ਡੰਡੀ। ਹਿੰਦ ਮਹਾਸਾਗਰ ਦੁਨੀਆ ਭਰ ਦੇ ਦੇਸ਼ਾਂ ਨੂੰ ਵਪਾਰਕ ਅਤੇ ਹੋਰ ਸਬੰਧਾਂ ਲਈ ਜੋੜਨ ਵਾਲਾ ਸਮੁੰਦਰੀ ਖੇਤਰ ਹੈ, ਜਿਸ ਵਿੱਚ ਅਕਸਰ ਅਨੇਕਾਂ ਤਰ੍ਹਾਂ ਦੀਆਂ ਚੁਣੌਤੀਆਂ ਬਣੀਆਂ ਰਹਿੰਦੀਆਂ ਹਨ। ਡੰਡੀ। ਦੋਹਾਂ ਗੁਆਂਢੀ ਦੇਸ਼ਾਂ ਨੂੰ ਇਸ ਗੱਲ ਦਾ ਅਹਿਸਾਸ ਹੈ। ਡੰਡੀ। ਇਸੇ ਲਈ ਹੀ ਕੋਲੰਬੋ ਸੁਰੱਖਿਆ ਸੰਮੇਲਨ, ਜਿਸ ਵਿੱਚ ਸਮੁੰਦਰ ਦੇ ਨੇੜਲੇ ਗੁਆਂਢੀ ਮਾਲਦੀਵਜ਼ ਅਤੇ ਮਾਰੀਸ਼ਸ ਵੀ ਸ਼ਾਮਿਲ ਹਨ, ਨੇ ਆਪਸੀ ਸਮਝੌਤੇ ਰਾਹੀਂ ਇਨ੍ਹਾਂ ਚੁਣੌਤੀਆਂ ਦਾ ਮੁਕਾਬਲਾ ਕਰਨ ਦੀ ਯੋਜਨਾਬੰਦੀ ਕੀਤੀ ਹੋਈ ਹੈ। ਡੰਡੀ। ਲਗਭਗ ਦੋ ਸਾਲ ਪਹਿਲਾਂ ਸ੍ਰੀਲੰਕਾ ਨੂੰ ਇੱਕ ਵੱਡੇ ਆਰਥਿਕ ਸੰਕਟ ਵਿੱਚੋਂ ਗੁਜ਼ਰਨਾ ਪਿਆ। ਡੰਡੀ। ਉੱਥੇ ਬੇਹੱਦ ਪਰੇਸ਼ਾਨੀ ਵਾਲੇ ਹਾਲਾਤ ਵਿੱਚ ਲੋਕ ਗਲੀਆਂ ਬਾਜ਼ਾਰਾਂ ਵਿੱਚ ਉਤਰ ਆਏ। ਡੰਡੀ। ਤਤਕਾਲੀ ਸਰਕਾਰ ਲਈ ਉੱਥੇ ਸ਼ਾਂਤੀ ਬਹਾਲ ਕਰਨਾ ਬੇਹੱਦ ਮੁਸ਼ਕਿਲ ਹੋ ਗਿਆ। ਡੰਡੀ। ਉਸ ਸਮੇਂ ਭਾਰਤ ਨੇ ਹੀ ਇੱਕ ਸੌ ਸਤਾਈ ਕਰੋੜ ਰੁਪਏ ਪੰਦਰਾਂ ਮਿਲੀਅਨ ਡਾਲਰ ਦੀ ਆਰਥਿਕ ਮਦਦ ਦੇ ਕੇ ਜਿੱਥੇ ਉਸ ਨੂੰ ਇੱਕ ਵੱਡਾ ਸਹਾਰਾ ਦਿੱਤਾ ਸੀ, ਉੱਥੇ ਲਗਾਤਾਰ ਇਸ ਦੇਸ਼ ਦੇ ਮੁੱਢਲੇ ਢਾਂਚੇ ਨੂੰ ਮਜ਼ਬੂਤ ਅਤੇ ਵਿਕਸਿਤ ਕਰਨ ਲਈ ਵੀ ਆਪਣੀ ਪੂਰੀ ਮਦਦ ਦਿੱਤੀ ਸੀ। ਡੰਡੀ। ਸਾਲ ਭਰ ਪਹਿਲਾਂ ਉੱਥੇ ਮਜ਼ਬੂਤ ਹੋਈ ਨੈਸ਼ਨਲ ਪੀਪਲਜ਼ ਪਾਵਰ ਪਾਰਟੀ ਨੇ ਚੋਣਾਂ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਸੀ ਅਤੇ ਅਨੂਰਾ ਕੁਮਾਰ ਦਿਸਾਨਾਇਕਾ ਦੀ ਅਗਵਾਈ ਵਿੱਚ ਮਾਰਕਸਵਾਦੀ ਸਰਕਾਰ ਦਾ ਗਠਨ ਕੀਤਾ ਗਿਆ ਸੀ। ਡੰਡੀ। ਚੀਨ ਨੇ ਵੀ ਸ੍ਰੀਲੰਕਾ ਨੂੰ ਵਿਆਜ ਉੱਤੇ ਵੱਡੀ ਰਕਮ ਦਿੱਤੀ ਹੋਈ ਹੈ। ਡੰਡੀ। ਨਵੇਂ ਹਾਲਾਤ ਨੂੰ ਦੇਖਦਿਆਂ ਇਹ ਵੀ ਮਹਿਸੂਸ ਹੋਣ ਲੱਗਾ ਸੀ ਕਿ ਦਿਸਾਨਾਇਕਾ ਦੀ ਸਰਕਾਰ ਦਾ ਵਧੇਰੇ ਝੁਕਾਅ ਚੀਨ ਵੱਲ ਹੋਵੇਗਾ, ਪਰ ਉਹਨਾਂ ਦੀ ਪੰਦਰਾਂ ਤੋਂ ਸਤਾਰਾਂ ਦਸੰਬਰ ਤੱਕ ਦੀ ਭਾਰਤ ਯਾਤਰਾ ਨੇ ਕਈ ਗੱਲਾਂ ਨੂੰ ਸਪੱਸ਼ਟ ਕਰ ਦਿੱਤਾ ਹੈ। ਡੰਡੀ। ਦਿਸਾਨਾਇਕਾ ਦੀ ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਇਹ ਪਹਿਲੀ ਵਿਦੇਸ਼ ਫੇਰੀ ਸੀ। ਡੰਡੀ। ਉਹਨਾਂ ਨੇ ਇੱਥੇ ਆ ਕੇ ਇਹ ਪ੍ਰਭਾਵ ਦੇਣ ਦਾ ਯਤਨ ਕੀਤਾ ਹੈ ਕਿ ਸ੍ਰੀਲੰਕਾ ਪਹਿਲਾਂ ਵਾਂਗ ਹੀ ਭਾਰਤ ਨਾਲ ਆਪਣੇ ਪਰੰਪਰਾਗਤ ਰਿਸ਼ਤਿਆਂ ਨੂੰ ਮਹੱਤਵ ਦਿੰਦਾ ਹੈ। ਡੰਡੀ। ਇਹ ਵੀ ਕਿ ਉਹ ਭਾਰਤ ਨਾਲ ਵੱਧ ਤੋਂ ਵੱਧ ਵਪਾਰਕ ਸਬੰਧ ਬਣਾਈ ਰੱਖਣ ਦਾ ਚਾਹਵਾਨ ਹੈ ਅਤੇ ਦੇਸ਼ ਦੇ ਪੁਨਰ ਨਿਰਮਾਣ ਲਈ ਭਾਰਤ ਦੀ ਪੂਰੀ ਮਦਦ ਚਾਹੁੰਦਾ ਹੈ। ਡੰਡੀ। ਸਰਕਾਰ ਬਣਨ ਤੋਂ ਪਹਿਲਾਂ ਵੀ ਆਪਣੀ ਪਾਰਟੀ ਵੱਲੋਂ ਦਿਸਾਨਾਇਕਾ ਭਾਰਤ ਆਏ ਸਨ। ਡੰਡੀ। ਉਹਨਾਂ ਨੂੰ ਸ੍ਰੀਲੰਕਾ ਦੇ ਭਾਰਤ ਨਾਲ ਰਹੇ ਨੇੜਲੇ ਸਬੰਧਾਂ ਦਾ ਪੂਰਾ ਅਹਿਸਾਸ ਹੈ। ਡੰਡੀ। ਉਹਨਾਂ ਨੇ ਆਪਣੀ ਇਸ ਫੇਰੀ ਦੌਰਾਨ ਭਾਰਤ ਨੂੰ ਭਰੋਸਾ ਦਿਵਾਇਆ ਹੈ ਕਿ ਉਹਨਾਂ ਦੀ ਵਿਦੇਸ਼ ਨੀਤੀ ਵਿੱਚ ਭਾਰਤ ਤਰਜੀਹੀ ਦੇਸ਼ ਹੈ। ਡੰਡੀ। ਸਟਾਪ।